ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। POSU-NAMA channel ਦੀ ਟੀਮ ਪਿੰਡ ਬਾਰਨ ਵਿਖੇ ਖੜੀ ਹੈ। ਦੱਸਦੇ ਹਾਂ ਕਿ ਇਹ ਉਹ ਇਤਿਹਾਸਿਕ ਪਿੰਡ ਹੈ ਜਿੱਥੇ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ, ਜਿਨ੍ਹਾਂ ਨੂੰ ਪੁੱਠਾ ਲਟਕਾ ਕੇ ਉਹਨਾਂ ਦੀ ਜਿਹੜੀ ਚਮੜੀ ਹੈ ਉਹ ਉਤਾਰੀ ਗਈ ਸੀਗੀ ਔਰ ਉਸੇ ਹੀ ਇਤਿਹਾਸਿਕ ਪਿੰਡ ਦੇ ਵਿੱਚ ਅਸੀਂ ਖੜੇ ਹਾਂ। ਸੋ ਬਾਬਾ ਜੈ ਸਿੰਘ ਜੀ ਖਲਕੱਟ ਜਿਨ੍ਹਾਂ ਦਾ ਕਿ 272ਵਾਂ ਸ਼ਹੀਦੀ ਸਮਾਗਮ ਜਿਹੜਾ ਹੈ ਇੱਥੇ ਮਨਾਇਆ ਜਾ ਰਿਹਾ ਹੈ ਔਰ ਇਸ ਸਮੇਂ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਇੱਕ ਦਰਖਤ ਦੇ ਨਾਲ ਉਸ ਵੇਲੇ ਦੀ ਮੁਗਲ ਹਕੂਮਤ ਦੇ ਵੱਲੋਂ ਇਹਨਾਂ ਨੂੰ ਪੁੱਠਾ ਲਟਕਾਇਆ ਗਿਆ ਔਰ ਪੈਰਾਂ ਤੋਂ ਲੈ ਕੇ ਸਿਰ ਤੱਕ ਇਹਨਾਂ ਦੀ ਜਿਹੜੀ ਚਮੜੀ ਹੈ ਉਧੇੜੀ ਗਈ। ਗੁਰੂ ਦੇ ਸਿੱਖ ਨੇ ਸੀ ਤੱਕ ਨਹੀਂ ਕੀਤੀ, ਹਾਲਾਂਕਿ ਬਹੁਤ ਸਾਰੇ ਲਾਲਚ ਦਿੱਤੇ ਗਏ, ਐਸ਼ੋ ਇਸ਼ਰਤ ਭਰੀ ਜ਼ਿੰਦਗੀ ਬਤੀਤ ਕਰਨ ਵਾਲੇ ਕਹੇ ਗਏ, ਪਰ ਇਹ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਏ। ਗੁਰੂ ਸਾਹਿਬ ਦੇ ਨਾਲ ਜੋ ਬਚਨ ਕੀਤਾ ਸੀਗਾ ਉਸ ਤੇ ਇਨ ਬਿਨ ਇਹ ਪੂਰਾ ਉਤਰੇ ਨੇ। ਲੇਕਿਨ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ ਸਾਹਿਬ ਜਿਹੜੇ ਕਿ ਰਵਿਦਾਸੀਆ ਸਮਾਜ ਦੇ ਵਿੱਚੋਂ ਹੋਏ ਨੇ ਔਰ ਜਿਨ੍ਹਾਂ ਨੇ ਆਪਣੇ ਗੁਰੂ ਜੀ ਦੇ ਨਾਲ ਜੋ ਕੌਲ ਕੀਤਾ ਸੀ, ਜੋ ਬਚਨ ਕੀਤਾ ਸੀ, ਉਸ ਨੂੰ ਨਿਭਾਇਆ। ਦੱਸਿਆ ਜਾ ਰਿਹਾ ਕਿ ਮੌਕੇ ਦੀ ਹਕੂਮਤ ਨੇ ਜਦੋਂ ਇਧਰੋਂ, ਜੇ ਮੈਂ ਗਲਤੀ ਨਾ ਕਰਦਾ ਹੋਵਾਂ, ਉਸ ਵੇਲੇ ਦੀ ਹਕੂਮਤ ਦੇ ਜਿਹੜੇ ਅੰਪਾਇਰ ਸੀਗੇ ਉਹ ਜਦੋਂ ਇੱਥੋਂ ਦੀ ਗੁਜ਼ਰੇ ਤਾਂ ਉਹਨਾਂ ਦੇ ਸਮਾਨ ਸੀਗਾ ਜਿਸ ਦੇ ਵਿੱਚ ਉਹ ਹੁੱਕਾ ਚੱਕਣ ਵਾਸਤੇ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਕਿਹਾ ਗਿਆ ਔਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਸ ਬੰਡਲ ਦੇ ਵਿੱਚ ਹੁੱਕਾ ਹੈ, ਤੰਬਾਕੂ ਹੈ, ਕਿਉਂਕਿ ਉਸਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ ਕਿ ਸਾਨੂੰ ਗੁਰੂ ਸਾਹਿਬ ਨੇ ਨਸ਼ੇ ਵਾਲੀਆਂ ਚੀਜ਼ਾਂ ਨੂੰ ਛੂਹਣ ਦੀ ਜਿਹੜੀ ਹੈ ਉਹ ਮਨਾਹੀ ਕੀਤੀ ਹੋਈ ਹੈ। ਸੋ ਉਹਨਾਂ ਨੇ ਇਨਕਾਰ ਕਰ ਦਿੱਤਾ। ਜਦੋਂ ਉਸ ਵੇਲੇ ਦੀ ਹਕੂਮਤ ਨੇ ਦੇਖਿਆ ਕਿ ਇਹ ਸਾਡੇ ਰਾਜ ਦੇ ਵਿੱਚ ਸਾਡਾ ਕੰਮ ਕਰਨ ਤੋਂ ਇਨਕਾਰ ਕਰ ਰਿਹਾ ਹੈ, ਤਾਂ ਉਹਨਾਂ ਨੇ ਬਹੁਤ ਸਾਰੇ ਤਸ਼ੱਦਦ ਕੀਤੇ। ਪਹਿਲਾਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਲਚਕੀਲੀਆਂ ਸੋਟੀਆਂ ਦੇ ਨਾਲ ਇਸ ਨੂੰ ਜਿਹੜਾ ਕੁੱਟਿਆ ਜਾਵੇ ਔਰ ਉਹਨਾਂ ਨੇ ਉਹ ਆਪਣੇ ਹੁਕਮ ਦੀ ਤਾਮੀਲ ਕੀਤੀ ਹੈ, ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਔਰ ਬਾਅਦ ਵਿੱਚ ਉਹਨਾਂ ਦਾ ਧਰਮ ਕਬੂਲ ਕਰਨ ਵਾਸਤੇ ਵੀ ਤੂੰ ਕਿਸੇ ਨਾ ਕਿਸੇ ਤਰ੍ਹਾਂ ਸਿੱਖੀ ਛੱਡ ਕੇ ਤੂੰ ਮੁਸਲਿਮ ਬਣ ਜਾ, ਤੈਨੂੰ ਅਸੀਂ ਜ਼ਿੰਦਗੀ ਦਾ ਸਾਰਾ ਸੁੱਖ ਦਵਾਂਗੇ, ਤੈਨੂੰ ਮੌਤ ਤੋਂ ਬਾਅਦ ਵੀ ਜੰਨਤ ਨਸੀਬ ਹੋਵੇਗੀ। ਤਾਂ ਬਾਬਾ ਜੈ ਸਿੰਘ ਖਲਕੱਟ ਜੀ ਨੇ ਕਿਹਾ ਕਿ ਮੁਸਲਮਾਨ ਬਣਨੇ ਤੋਂ ਬਾਅਦ ਕੀ ਮੌਤ ਨਹੀਂ ਆਏਗੀ? ਮੌਤ ਤਾਂ ਆਏਗੀ, ਉਹ ਮੈਨੂੰ ਇਸ ਪਹਿਰਾਵੇ ਵਿੱਚ ਵੀ, ਇਸ ਜਾਮੇ ਵਿੱਚ ਵੀ ਆਉਣੀ ਆ ਔਰ ਜੇ ਮੈਂ ਮੁਸਲਿਮ ਬਣ ਗਿਆ ਤਾਂ ਵੀ ਆਉਣੀ ਆ। ਤੁਸੀਂ ਆਪਣਾ ਫਰਜ਼ ਨਿਭਾਓ, ਜੋ ਤੁਸੀਂ ਮੈਨੂੰ ਸਜ਼ਾ ਦੇਣੀ ਹੈ ਉਹ ਦੇ ਦਿਓ। ਇਸ ਤਰ੍ਹਾਂ ਦੇ ਦ੍ਰਿੜ ਚਟਾਨ ਦੇ ਇਰਾਦੇ ਵਰਗੇ ਬਾਬਾ ਜੈ ਸਿੰਘ ਖਲਕੱਟ ਜੀ ਸਨ। ਔਰ ਅੱਜ ਪਿੰਡ ਬਾਰਨ ਦੇ ਵਿੱਚ 7-8 ਮਾਰਚ ਨੂੰ, ਮਤਲਬ 7-8 ਮਾਰਚ, 7, 8, 9 ਮਾਰਚ 2025 ਨੂੰ 3 ਦਿਨ ਸ਼ਹੀਦੀ ਸਮਾਗਮ ਜਿਹੜਾ ਹੈ ਬਾਬਾ ਜੈ ਸਿੰਘ ਖਲਕੱਟ ਜੀ ਦੇ ਗੁਰਦੁਆਰਾ ਸਾਹਿਬ ਜਿਹੜੇ ਕਿ ਬਾਰਨ ਪਿੰਡ ਦੇ ਵਿੱਚ ਬਣੇ ਹੋਏ ਨੇ, ਇਹ ਬਾਰਨ ਨੂੰ ਸੜਕ ਜਾ ਰਹੀ ਹੈ ਔਰ ਇੱਥੋਂ ਸਿਰਫ ਇਹ 1 ਮਿੰਟ ਦਾ ਰਸਤਾ ਹੈ ਜਿੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਸੋ ਦੋਸਤੋ, ਇਸ ਸਮੇਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਰੋਡ ਹੈ, ਇਹ ਪਟਿਆਲੇ ਤੋਂ ਸਰਹੰਦ ਵੱਲ ਨੂੰ ਜਾ ਰਹੀ ਹੈ। ਪਟਿਆਲੇ ਤੋਂ ਜੇ ਆਪਾਂ ਗੱਲ ਕਰੀਏ ਤੇ ਪਟਿਆਲੇ ਤੋਂ ਇਸ ਇਤਿਹਾਸਿਕ ਗੁਰੂ ਘਰ ਦੀ ਜਿਹੜੀ ਡਿਸਟੈਂਸ ਹੈ ਜਿਹੜਾ, ਉਹ 5 ਤੋਂ 7 ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਦੂਜੇ ਪਾਸੇ ਇਹ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਜਾਂਦੀ ਹੈ, ਤਾਂ ਇਹ ਸਰਹੰਦ ਤੋਂ ਪਟਿਆਲੇ ਵੱਲ ਨੂੰ ਰੋਡ ਜਾ ਰਹੀ ਹੈ। ਇਹ ਸਰਹੰਦ ਤੋਂ ਪਟਿਆਲੇ ਵੱਲ ਨੂੰ ਰੋਡ ਜਾ ਰਹੀ ਹੈ। ਇਸ ਸਰਹੰਦ ਤੋਂ ਇਸ ਗੁਰੂ ਘਰ ਦਾ ਜਿਹੜਾ ਡਿਸਟੈਂਸ ਹੈ, ਉਹ 25 ਕਿਲੋਮੀਟਰ ਦੀ ਦੂਰੀ ਤੇ ਹੈ। ਸੋ ਜਿਹੜੀਆਂ ਸੰਗਤਾਂ ਸਰਹੰਦ ਵੱਲੋਂ ਆ ਰਹੀਆਂ ਨੇ, ਇਸ ਸਾਈਡ ਤੋਂ ਆ ਰਹੀਆਂ ਨੇ, ਉਹਨਾਂ ਨੂੰ ਬੜੀ ਆਸਾਨੀ ਹੈ ਕਿ ਸਰਹੰਦ ਤੋਂ ਬੱਸ ਲਵੋ, ਬਾਰਨ ਉਤਰ ਜਾਓ ਔਰ ਇੱਥੇ ਸੰਗਤਾਂ ਵੱਲੋਂ 7, 8, 9 ਨੂੰ ਜਿਹੜਾ ਸ਼ਹੀਦੀ ਸਮਾਗਮ ਹੈ, ਉਸ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਇਹਦੇ ਉੱਪਰ ਵੀ ਦੇਖਿਆ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਦਿਖਾਓ, ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ, ਜਿਨ੍ਹਾਂ ਨੂੰ ਸੰਮਤ 1810, ਸੰਨ 1753 ਵਿੱਚ ਸਰਹੱਦ ਦੇ ਨਵਾਬ ਅਬਦੁਲ ਸਮਦ ਖਾਨ ਨੇ ਤੰਬਾਕੂ ਵਾਲੀ ਪੰਡ, ਯਾਨੀ ਕਿ ਬੋਝਾ ਜਿਹੜਾ ਸੀ, ਨਾ ਚੁੱਕਣ ਤੇ ਪੁੱਠਿਆਂ ਟੰਗ ਕੇ, ਪੁੱਠੀ ਖੱਲ ਉਤਾਰ ਕੇ ਸ਼ਹੀਦ ਕੀਤਾ ਗਿਆ। ਇਹ ਇਤਿਹਾਸ ਹੈ, ਇਹ ਇਤਿਹਾਸ ਹੈ। ਔਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਦੋਸਤੋ ਕਿ ਇਸ ਇਤਿਹਾਸ ਨੂੰ ਬੱਚਿਆਂ ਤੱਕ ਪਹੁੰਚਾਇਆ ਨਹੀਂ ਜਾ ਰਿਹਾ, ਬੱਚਿਆਂ ਤੱਕ ਇਤਿਹਾਸ ਨੂੰ ਪਹੁੰਚਾਇਆ ਨਹੀਂ ਜਾ ਰਿਹਾ। ਔਰ ਕਿਤੇ ਨਾ ਕਿਤੇ ਬਚਪਨ ਦੇ ਵਿੱਚ ਅਸੀਂ ਅਰਦਾਸ ਸੁਣਿਆ ਕਰਦੇ ਸੀ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਉਹਨਾਂ ਦਾ ਧਿਆਨ ਧਰ ਕੇ ਪੂਰੀ ਅਰਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਸਮਾਪਤੀ ਹੁੰਦੀ ਹੈ ਤਾਂ ਉਸ ਵੇਲੇ ਵੀ ਇਹ ਸਾਰਾ ਕੁਝ ਹੁੰਦਾ ਹੈ। ਤਾਂ ਉਹ ਪੁੱਠੀਆਂ ਖੱਲਾਂ ਜਿਹੜਾ ਸ਼ਬਦ ਹੈ, ਉਹ ਅੱਜ ਤੁਹਾਨੂੰ ਸੁਣਨੇ ਨੂੰ ਨਹੀਂ ਮਿਲੇਗਾ। ਕੁਛ ਇੱਕ ਲੋਕਾਂ ਦੀ ਸੌੜੀ ਸੋਚ ਦਾ ਨਤੀਜਾ ਇਹ ਹੈ ਕਿ ਇੱਕ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਜੋ ਬਚਨ ਕੀਤਾ ਸੀ, ਉਸ ਨੂੰ ਪੂਰਾ ਕੀਤਾ ਹੈ, ਲੇਕਿਨ ਕੁਛ ਇੱਕ ਸੌੜੀ ਸੋਚ ਰੱਖਣ ਵਾਲਿਆਂ ਨੇ ਅਰਦਾਸ ਦੇ ਵਿੱਚੋਂ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਉਹ ਸ਼ਬਦ ਹੀ ਡਿਲੀਟ ਕਰ ਦਿੱਤਾ ਹੈ। ਸਿਰਫ ਇਸ ਕਰਕੇ ਉਹਨਾਂ ਦੀ ਸੌੜੀ ਸੋਚ ਹੈ ਕਿ ਬਾਬਾ ਜੈ ਸਿੰਘ ਖਲਕੱਟ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਜੋ ਬਚਨ ਕੀਤਾ ਸੀ, ਉਸ ਨੂੰ ਨਿਭਾਇਆ, ਇੱਕ ਰਵਿਦਾਸੀਆ ਪਰਿਵਾਰ ਦੇ ਨਾਲ ਸੰਬੰਧਿਤ ਸੀ। ਇਹਨਾਂ ਲੋਕਾਂ ਦੀ ਘਟੀਆ ਸੋਚ ਦੇ ਕਰਕੇ ਬਹੁਤ ਸਾਰਾ ਇਤਿਹਾਸ ਜਿਹੜਾ ਹੈ, ਉਹ ਪੂਰੀ ਦੁਨੀਆ ਦੇ ਰੂਬਰੂ ਨਹੀਂ ਹੋਇਆ। ਲੇਕਿਨ ਇਸ ਸੋਚ ਨੂੰ ਮਾਲਕ ਜਿਹੜਾ ਹੈ ਦੇਖ ਰਿਹਾ, ਸਭ ਕੁਝ ਵੇਖ ਰਿਹਾ। ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਇਤਿਹਾਸ ਨੂੰ ਮੈਂ ਪਿੰਡ ਵਾਸੀਆਂ ਨੂੰ ਔਰ ਕਮੇਟੀ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਤਾਂ ਕਿ ਇਸ ਇਤਿਹਾਸ ਦਾ ਇੱਕ ਇੱਕ ਪੰਨਾ, ਇੱਕ ਇੱਕ ਸ਼ਬਦ ਜਿਹੜਾ ਹੈ, ਉਹ ਬੱਚਿਆਂ ਤੱਕ ਪਹੁੰਚੇ ਔਰ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੇ ਇਤਿਹਾਸ ਬਾਰੇ ਪਤਾ ਲੱਗੇ। ਸੋ ਦੋਸਤੋ, ਆਪਾਂ ਹੁਣ ਸ਼ਹੀਦ ਬਾਬਾ ਜੈ ਸਿੰਘ ਖਲਕੱਟ, ਜਿਨ੍ਹਾਂ ਦਾ 272ਵਾਂ ਸ਼ਹੀਦੀ ਸਮਾਗਮ ਉਸ ਗੁਰੂ ਘਰ ਦੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਹੁਣ ਆਪਾਂ ਜਾ ਰਹੇ ਹਾਂ।